ਹਾਂ, ਪਰਮਜੀਤ ਸਿੰਘ, ਸਰਪੰਚ ਪਿੰਡ ਖੇਰੂ। ਹਾਂਜੀ, ਇਹ ਨਾ ਰਾਤ 1:15 ਵਜੇ ਦੀ ਗੱਲ ਆ ਜੀ। ਵੀ 1:15 ਵਜੇ ਦੀ, ਇੱਕ ਵੀਹ ਦੀ ਗੱਲ ਆ ਜੀ। ਉਸ ਤੋਂ ਕਿ ਸਾਨੂੰ ਤਾਂ ਇੱਕ ਵਾਰ ਇੱਕੋ ਲਖਤ ਖੜਾਕੇ ਦਾ ਹੀ ਪਤਾ ਲੱਗਿਆ। ਤੇਜ਼ ਰਫ਼ਤਾਰ ਗੱਡੀ ਹੋਣ ਦੇ ਹਿਸਾਬ ਨਾਲ ਇਹ ਖੰਭੇ ਵਿੱਚ ਆ ਟਕਰਾਈ। ਉਸ ਤੋਂ ਬਾਅਦ ਆ ਕੇ ਇਹ ਜਦੋਂ ਅਸੀਂ ਬਾਹਰ ਹੀ ਨਿਕਲੇ, ਘਰਾਂ ਚੋਂ ਬਾਹਰ ਨਿਕਲ ਕੇ ਆਏ ਆ, ਤਾਂ ਸਾਨੂੰ ਤਾਂ ਇੰਨੀ ਪਤਾ ਲੱਗਿਆ ਵੀ ਗੱਡੀ ਪਲਟੀ ਪਈ ਹੈ। ਉਹਦੇ ਵਿੱਚ ਚਾਰ ਪੰਜ ਬੰਦੇ ਵਿੱਚ ਸੀ, ਜੋ ਫੜ ਕੇ ਅਸੀਂ ਬਾਹਰ ਕੱਢੇ। ਉਸ ਤੋਂ ਬਾਅਦ ਇੱਕ ਦੋ ਤਿੰਨ ਬੰਦੇ ਤਾਂ ਸੀਰੀਅਸ ਸੀਗੇ। ਉਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਜੀ, ਐਂਬੂਲੈਂਸ ਆ ਗਈ। ਉਸ ਤੋਂ ਬਾਅਦ ਫਿਰ ਉਹਨਾਂ ਦੇ ਸਾਥੀ ਸੀ ਜਿਹੜੇ, ਉਹ ਵੀ ਆ ਗਏ ਸੀ ਵਾਪਸ ਉਹਨਾਂ ਦੇ ਪਿੱਛੇ, ਉਹ ਆ ਕੇ ਲੈ ਗਏ। ਹਾਂ, ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਜੀ। ਉਹ ਦੱਸ ਰਹੇ ਸੀ ਐਂਬੂਲੈਂਸ ਵਾਲੇ, ਕਹਿੰਦੇ ਇੱਕ ਬੰਦਾ ਡੈਡ ਆ ਬਿਲਕੁਲ ਜੀ।
ਅਵਤਾਰ ਸਿੰਘ ਜੀ, ਕਹੇਰੂ ਜੀ। ਇਹ 1:30 ਵਜੇ ਜੀ ਮੈਂ ਉੱਠ ਕੇ ਪਿਸ਼ਾਬ ਕਰਦਾ ਸੀਗਾ, ਜਦੋਂ ਖੜਕਾ ਹੋਇਆ ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ। ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ ਏਅਰ ਬੈਗ ਉਹਦੇ ਸੀਸਾ ਭੰਨ ਕੇ, ਤੇ ਬਾਅਦ 'ਚ ਸਾਡੇ ਮੁੰਡੇ ਸਾਰੇ ਸੱਦੇ।
ਕੀ ਨਾਮ ਵੀਰੇ ਤੁਹਾਡਾ?
ਪਰਵਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ ਸੀ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਖੇੜੀ ਚਹਿਲਾਂ ਦੇ ਸੀਗੇ ਜੀ, ਮੈਰਿਜ 'ਚੋਂ ਆ ਰਹੇ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਸਾਨੂੰ ਇੱਥੇ ਪੰਜ ਜਣੇ ਸੀਗੇ ਜੀ ਗੱਡੀ 'ਚ। ਦੂਜੇ ਮੁੰਡਿਆਂ ਨੇ ਫੋਨ ਕਰਿਆ, ਫਿਰ ਅਸੀਂ ਪਿੰਡੋਂ ਆਏ।
ਤੁਸੀਂ ਰਾਤ ਇੱਥੇ ਆ ਗਏ ਸੀ ਮੌਕੇ ਤੇ?
ਹਾਂ ਜੀ, ਮੌਕੇ 'ਤੇ ਆ ਗਏ।
ਕਿੰਨਿਆਂ ਦੇ ਸੱਟਾਂ ਲੱਗੀਆਂ?
ਦੋ ਦੇ ਸੱਟਾਂ ਨੇ ਜੀ, ਇੱਕ ਦੀ ਡੈਥ ਹੋ ਗਈ, ਤਿੰਨ ਠੀਕ।
ਕਿੱਥੋਂ ਆਏ ਸੀ ਇਹ ਮੁੰਡੇ?
ਮੈਰਿਜ 'ਚੋਂ ਆਏ ਸੀ ਜੀ ਆਪਣੇ ਸੰਗਰੂਰ।